ਜਾਂ ਦੁਨੀਆ ਦੀ ਜਿਹੜੀ ਸਭ ਤੋਂ ਵੱਡੀ ਸਿਰਮੌਰ ਰਾਜਸੀ ਸੰਸਥਾ ਹੈ UN, ਜਮਾਤ ਦੇ ਲਈ, ਨਸਲ ਦੇ ਲਈ, ਮਜ਼ਹਬ ਦੇ ਲਈ, ਸਾਰਿਆਂ ਦੇ ਲਈ ਅਸੀਂ ਇੱਕ ਹੰਢਣਸਾਰ ਜਿਹੜੀ ਉਹ ਤਰੱਕੀ ਕਰਨੀ ਹੈ। ਕਹਿੰਦੇ ਸਾਰੇ ਹੀ ਨੇ। ਅਕਾਲ ਪੁਰਖ ਨੇ ਤਾਂ, ਕਾਦਰ ਨੇ ਤਾਂ ਇਹ ਕੁਦਰਤ ਕਿਸੇ ਖਾਸ ਹੁਕਮ ਦੇ ਵਿੱਚ ਸ਼ੁੱਧ ਰੂਪ 'ਚ ਹੀ ਸਿਰਜੀ ਸੀਗੀ। ਪਾਣੀ ਆ, ਹਵਾ, ਧਰਤੀ, ਉਹ ਜਿੰਨੇ ਅੱਜ ਪਲੀਤ ਹੈ, ਉਹ ਇੰਨੇ ਕਦੇ ਵੀ ਪਿੱਛੇ ਹਿਸਟਰੀ ਦੇ ਵਿੱਚ ਨਹੀਂ ਹੋਏ। ਕਿਤੇ ਵੀ ਸ਼ਾਂਤੀ, ਕਿਤੇ ਵੀ ਸਹਿਜ, ਕਿਸੇ ਵੀ ਮਨੁੱਖ 'ਚ, ਖਿੱਤੇ 'ਚ, ਕਿਸੇ ਧਰਮ ਖੰਡ ਦੇ ਵਿੱਚ ਕਿਤੇ ਵੀ ਨਹੀਂ। ਸਰਬੱਤ ਦਾ ਭਲੇ ਦਾ ਜਿਹੜਾ ਸਾਡਾ ਇੱਕ ਅਸੂਲ ਹੈ, ਬੜਾ ਸਿਰਮੌਰ ਬੁਨਿਆਦੀ ਅਸੂਲ ਹੈ। ਇਹਦੇ ਬਾਰੇ ਜਿੰਨੀ ਗੰਭੀਰਤਾ ਦੇ ਨਾਲ, ਜਿੰਨੀ ਵਿਆਪਕਤਾ ਦੇ ਨਾਲ ਸਾਨੂੰ ਸੋਚਣਾ ਵਿਚਾਰਨਾ ਚਾਹੀਦਾ, ਓਨਾ ਕਈ ਵਾਰ ਆਪਾਂ ਨਹੀਂ ਸੋਚਦੇ। ਇਹਦੇ ਅਰਥ ਜਿਸ ਤਰੀਕੇ ਦੇ ਨਾਲ ਸਾਨੂੰ ਆਤਮਸਾਤ ਕਰਨੇ ਚਾਹੀਦੇ, ਉਸ ਤਰੀਕੇ ਨਾਲ ਇਸੇ ਕਰਕੇ ਅਸੀਂ ਅੱਜ ਤੱਕ ਨਹੀਂ ਕਰ ਸਕੇ ਹਾਂ। ਉਂਝ ਅੱਜ ਕੱਲ੍ਹ ਦੁਨੀਆ ਦੇ ਵਿੱਚ ਜਿੰਨੀ ਵੀ ਰਾਜ ਦੀ ਪ੍ਰਣਾਲੀ, ਉਹ ਸਾਰੀ ਆਪਣੇ ਆਪ ਨੂੰ ਵੈਲਫੇਅਰ ਸਟੇਟ ਕਹਾਂਦੀ। ਉਹ ਸਾਰੇ ਕਹਿੰਦੇ ਕਿ ਇਹ ਸਾਰਿਆਂ ਦੇ, it's the welfare of all, all mean ਸਾਰਿਆਂ ਦੇ ਲਈ, ਸਰਬੱਤ ਦੇ ਕਲਿਆਣ ਦੇ ਲਈ ਇਹ ਰਾਜ ਹੈ। ਜਾਂ ਦੁਨੀਆ ਦੀ ਜਿਹੜੀ ਸਭ ਤੋਂ ਵੱਡੀ ਸਿਰਮੌਰ ਰਾਜਸੀ ਸੰਸਥਾ ਹੈ UN, ਉਹ ਵੀ ਇਹੀ ਕਹਿੰਦੀ ਕਿ ਅਸੀਂ ਸਸਟੇਨੇਬਲ ਡਿਵੈਲਪਮੈਂਟ ਕਰਨੀ ਆ। ਉਹਦੇ 17 ਉਹਨੇ ਵੱਖਰੇ ਵੱਖਰੇ ਗੋਲ ਰੱਖੇ ਹੋਏ ਆ ਕਿ ਹੰਢਣਸਾਰ ਸਾਰਿਆਂ ਦੇ ਲਈ, ਹਰੇਕ ਧਰਤੀ ਦੇ ਹਿੱਸੇ ਦੇ ਲਈ, ਹਰੇਕ ਜਤਲ ਆਪਣੀ ਜਮਾਤ ਦੇ ਲਈ, ਨਸਲ ਦੇ ਲਈ, ਮਜ਼ਹਬ ਦੇ ਲਈ, ਸਾਰਿਆਂ ਦੇ ਲਈ ਅਸੀਂ ਇੱਕ ਹੰਢਣਸਾਰ ਜਿਹੜੀ ਉਹ ਤਰੱਕੀ ਕਰਨੀ ਹੈ। ਕਹਿੰਦੇ ਸਾਰੇ ਹੀ ਨੇ। ਪਰ ਜੋ ਅੱਜ ਆਪਣੀ ਹਾਲਾਤ ਹੈ, ਚਾਹੇ ਮਨੁੱਖਤਾ ਦਾ ਮਸਲਾ ਹੈ, ਮਨੁੱਖਤਾ ਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਵੱਡਾ ਦਾਇਰਾ ਹੈ ਮਨੁੱਖਾਂ ਦਾ, ਉਹ ਦੇਸ਼ ਤੋਂ ਦੇਸ਼ ਦਾ, ਉਹ ਵੀ ਅੱਜ ਲੜ ਰਹੇ ਨੇ ਸਾਰੇ ਆਪਸ। ਉਸ ਤੋਂ ਬਾਅਦ ਖਿੱਤਿਆਂ ਦਾ, ਖਿੱਤੇ ਵੀ ਆਪਸ ਦੇ ਵਿੱਚ ਕਲੇਸ਼ 'ਚ ਹੀ ਨੇ। ਪਰਿਵਾਰਾਂ ਦੇ ਵਿੱਚ ਜਿਹੜੇ ਬਿਲਕੁਲ ਨਿੱਜੀ ਰਿਸ਼ਤੇ, ਨਿੱਜੀ ਰਿਸ਼ਤਿਆਂ ਤੋਂ ਵੀ ਮਨੁੱਖ ਹੈ ਜਿਹੜਾ, ਮਨੁੱਖ ਦੇ ਆਪਣੇ ਅੰਦਰ ਇੰਨੀ ਦੁਵਿਧਾ ਆ ਗਈ ਹੈ ਕਿ ਮਨੁੱਖ ਹੀ ਆਪਣੇ ਆਪ ਦੇ ਨਾਲ ਜਿੰਨਾ ਉਹਦਾ ਦੁਵਿਧਾ ਕਰਕੇ ਆਪਣੇ ਆਪ ਦੇ ਨਾਲ ਝਗੜਾ ਹੈ, ਇਸ ਕਰਕੇ ਇੰਨੀ ਜ਼ਿਆਦਾ ਖਿੰਡਾਵ ਸ਼ਾਇਦ ਇੰਨਾ ਕਦੇ ਨਾ ਰਿਹਾ ਹੋਵੇ। ਸੋ ਭਲਾ ਹੋਣ ਦੀ ਬਜਾਏ ਖਿਲਾਰਾ ਪੈ ਰਿਹਾ। ਇਸੇ ਤਰ੍ਹਾਂ ਇਹ ਕੁਦਰਤ ਦੇ ਵਿੱਚ ਹੈ। ਅਕਾਲ ਪੁਰਖ ਨੇ ਤਾਂ, ਕਾਦਰ ਨੇ ਤਾਂ ਇਹ ਕੁਦਰਤ ਕਿਸੇ ਖਾਸ ਹੁਕਮ ਦੇ ਵਿੱਚ ਸ਼ੁੱਧ ਰੂਪ 'ਚ ਹੀ ਸਿਰਜੀ ਸੀਗੀ। ਕੁਦਰਤ ਦੇ ਅੱਜ ਜਿੰਨੇ ਵੀ ਤਿੰਨੇ ਬੁਨਿਆਦੀ ਜਿਹੜੇ ਅੰਗ ਨੇ, ਪਾਣੀ ਆ, ਹਵਾ, ਧਰਤੀ, ਉਹ ਜਿੰਨੇ ਅੱਜ ਪਲੀਤ ਹੈ, ਉਹ ਇੰਨੇ ਕਦੇ ਵੀ ਪਿੱਛੇ ਹਿਸਟਰੀ ਦੇ ਵਿੱਚ ਨਹੀਂ ਰਹੇ। ਸੋ ਦਾਅਵਾ ਪਿਛਲੇ 100 ਸਾਲ ਤੋਂ ਘੱਟੋ ਘੱਟ ਲਗਭਗ, ਜਦੋਂ ਤੋਂ ਇਹ ਨਵਾਂ ਪੋਲੀਟੀਕਲ ਸਿਸਟਮ ਵੋਟਾਂ ਵਾਲਾ ਆਇਆ ਤੇ ਉਹਦੇ ਆਧਾਰ ਤੇ UN ਵਰਗੀਆਂ ਵੱਡੀਆਂ ਸੰਸਥਾਵਾਂ ਆਈਆਂ ਨੇ, ਦਾਅਵਾ ਸਾਰਿਆਂ ਦਾ ਇਹੀ ਆ ਕਿ ਆਪਾਂ ਸਾਰਿਆਂ ਦਾ ਭਲਾ ਕਰਨਾ। ਭਲਾ ਕਿਸੇ ਦਾ ਵੀ ਨਹੀਂ ਹੋਇਆ, ਉਲਟਾ ਸਾਰਿਆਂ ਦਾ ਨੁਕਸਾਨ ਹੀ ਹੋ ਰਿਹਾ। ਕਿਤੇ ਵੀ ਸ਼ਾਂਤੀ, ਕਿਤੇ ਵੀ ਸਹਿਜ, ਕਿਸੇ ਵੀ ਮਨੁੱਖ 'ਚ, ਖਿੱਤੇ 'ਚ, ਕਿਸੇ ਧਰਮ ਖੰਡ ਦੇ ਵਿੱਚ ਕਿਤੇ ਵੀ ਨਹੀਂ ਹੈ। ਸੋ ਇਸ ਕਰਕੇ ਇਹ ਜਿਹੜਾ ਸਰਬੱਤ ਦਾ ਭਲਾ ਹੈ, ਇਹਦੇ ਅਰਥ ਸਮਝਣੇ ਵੀ ਅੱਜ ਸਾਡੇ ਲਈ ਬਹੁਤ ਜ਼ਰੂਰੀ ਹੈ।